AIR INDIA ਹੋਵੇ ਤੇ ਚੱਜ ਦੀ ਖਬਰ ਹੋਵੇ, ਇਹਨਾਂ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਤਾਲਮੇਲ ਹੀ ਕੋਈ ਨਹੀਂ। ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ AIR INDIA Punjab roadways ਵਰਗੀ ਆ ਤੇ ਪੰਜਾਬ ਰੋਡਵੇਜ਼ AIR INDIA ਵਰਗੀ ਆ। ਬਹੁਤ ਸਾਰੇ ਸਾਡੇ ਸਾਥੀ ਸਾਹਮਣੇ ਆਉਂਦੇ ਆ ਜਿਹੜੇ ਇਹ ਗੱਲ ਕਹਿੰਦੇ ਕਿ AIR INDIA ਦੇ ਵਿੱਚ ਆ ਰਹੇ ਸਾਂ, ਰਾਹ ਦੇ ਵਿੱਚ ਡਿਲੇ ਹੋ ਗਈ ਫਲਾਈਟ, ਉੱਥੇ ਰੁਕੇ ਸੀ 2 ਘੰਟੇ ਦੇ ਲਈ ਪਰ 5 ਘੰਟੇ ਲੱਗ ਗਏ। ਬਹੁਤ ਸਾਰੇ ਸਾਥੀ ਇਹ ਗੱਲ ਕਹਿੰਦੇ ਵੀ ਸਾਡੀਆਂ LED ਨਹੀਂ ਚੱਲੀਆਂ, ਜਿਹੜੀਆਂ ਮੂਹਰੇ ਸਕਰੀਨਾਂ ਹੁੰਦੀਆਂ ਉਹ ਚੱਲੀਆਂ ਹੀ ਨਹੀਂ। ਇਹ ਆਮ ਤੌਰ ਦੇ ਉੱਤੇ ਦੇਖਣ ਨੂੰ ਮਿਲਦਾ ਕਿ AIR INDIA ਦੇ ਵਿੱਚ ਕੁਝ ਨਾ ਕੁਝ ਇਹੋ ਜਿਹੀ ਗੱਲ ਹੁੰਦੀ ਆ ਜਿਹਦੇ ਕਰਕੇ ਉਹਦੀ ਖਬਰ ਬਣਦੀ ਹੈ। ਕਦੇ ਤੁਸੀਂ ਦੇਖਿਆ ਵੀ ਭਾਈ ਮਲੇਸ਼ੀਅਨ ਏਅਰਲਾਈਨ ਦੀਆਂ ਇੰਨੀਆਂ ਖਬਰਾਂ ਬਣੀਆਂ ਹੋਣ ਨੈਗੇਟਿਵ? ਕਦੇ ਤੁਸੀਂ ਦੇਖਿਆ ਹੋਵੇ ਲੁਫਥਾਂਸਾ ਏਅਰਲਾਈਨ ਦੀਆਂ ਖਬਰਾਂ ਇਹੋ ਜਿਹੀਆਂ ਹੋਣ? ਕਦੇ ਤੁਸੀਂ ਦੇਖਿਆ ਹੋਵੇ ਕਿ ਸਿੰਗਾਪੁਰ ਏਅਰਲਾਈਨ ਦੀਆਂ ਇਹੋ ਜਿਹੀਆਂ ਖਬਰਾਂ ਹੋਣ? ਇਹ ਸਾਡੀ AIR INDIA ਦੇ ਨਾਲ ਸੰਬੰਧਿਤ ਕਿਉਂ ਆ? ਕਿਉਂਕਿ AIR INDIA ਬੇਸ਼ੱਕ ਨਿੱਜੀ ਹੱਥਾਂ ਦੇ ਵਿੱਚ ਆ ਗਈ ਆ, ਟਾਟਾ ਪਰਿਵਾਰ ਦੇ ਕੋਲੇ ਆ ਗਈ, ਪਰ ਫਿਰ ਵੀ ਇਹ ਸਹੂਲਤਾਂ ਦੇ ਪੱਖੋਂ ਟਾਟਾ ਕਹਿਣ ਵਾਲੀ ਆ। ਹੁਣ ਤੁਸੀਂ ਦੇਖੋ ਵੀ ਸਿਕੰਦਰ ਸਿੰਘ ਮਲੂਕਾ ਜਿਹੜੇ ਪੰਜਾਬ ਦੇ ਸਾਬਕਾ ਮੰਤਰੀ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ 25 ਮਾਰਚ ਦੀ ਗੱਲ, ਦਿੱਲੀ ਤੋਂ ਟੋਰਾਂਟੋ ਦੇ ਵਿੱਚ ਜਾਣਾ, AI 189 flight number ਆ, ਤੇ ਉਹ ਕਹਿੰਦੇ ਜੀ ਉਹਦੇ ਵਿੱਚ ਜਦੋਂ ਅਸੀਂ ਗਏ ਉੱਥੇ ਫਸਟ ਕਲਾਸ ਦੀਆਂ ਸੀਟਾਂ ਖੁੱਲ੍ਹੀਆਂ ਹੀ ਨਹੀਂ, ਕਈ ਸੀਟਾਂ ਟੁੱਟੀਆਂ ਪਈਆਂ, ਕਿਸੇ ਸੀਟ ਦਾ ਕਿਵੇਂ ਬੁਰਾ ਹਾਲ ਆ, ਕਿਸੇ ਸੀਟ ਦਾ ਕਿਵੇਂ ਬੁਰਾ ਹਾਲ ਆ, ਇਹਦੇ ਵਿੱਚ ਸਹੂਲਤ ਨਾਂ ਦੀ ਕੋਈ ਚੀਜ਼ ਨਹੀਂ ਸੀ। ਉਹਨਾਂ ਨੇ ਇਹ ਗੱਲ ਕਹੀ ਆ ਸ਼ਹਿਰੀ ਹਵਾਬਾਜ਼ੀ ਵਿਭਾਗ ਦੇ ਮੰਤਰੀ ਨੂੰ ਕਿ ਕਿਰਪਾ ਕਰਕੇ ਤੁਸੀਂ AIR INDIA ਦੇ ਵੱਲ ਖਿਆਲ ਕਰੋ। ਉਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਮੈਂ ਅਦਾਲਤ ਦਾ ਦਰਵਾਜ਼ਾ ਖੜਕਾਊਂਗਾ। ਚਲੋ ਹੋ ਸਕਦਾ ਮਲੂਕਾ ਸਾਹਿਬ ਦਰਵਾਜ਼ਾ ਖੜਕਾਉਣ ਜਾਂ ਨਾ ਖੜਕਾਉਣ, ਪਰ ਖਬਰ ਤਾਂ ਆਈ ਨਾ। ਇਸ ਤੋਂ ਵੀ ਵੱਡੀ ਖਬਰ ਉਸ ਦਿਨ ਆਈ ਸੀ ਜਦੋਂ ਭਾਰਤ ਦੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਭੋਪਾਲ ਤੋਂ ਦਿੱਲੀ ਦੇ ਵੱਲ ਜਾਣਾ, ਸਮਾਗਮਾਂ ਦੇ ਵਿੱਚ ਹਿੱਸਾ ਲੈਣਾ, ਤੇ ਉਹਨਾਂ ਨੇ ਆਪ ਟਵਿੱਟਰ ਦੇ ਉੱਤੇ ਲਿਖਿਆ ਸੀ ਕਿ ਭਾਈ ਜਿਹੜੀ AIR INDIA ਦੇ ਵਿੱਚ ਮੈਂ ਬੈਠਾ ਇੱਥੇ ਸੀਟ ਦਾ ਬੜਾ ਬੁਰਾ ਹਾਲ ਆ, ਸੀਟਾਂ ਇੱਥੇ ਟੁੱਟੀਆਂ ਪਈਆਂ, ਤੇ ਜਦੋਂ ਜਾ ਕੇ ਸਟਾਫ ਨੂੰ ਬੁਲਾਉਂਦੇ ਉਹ ਕਹਿੰਦੇ ਜੀ ਅਸੀਂ ਕੀ ਕਰ ਸਕਦੇ ਹਾਂ, ਅਸੀਂ ਤਾਂ ਜੋ ਕੁਝ ਸਾਡੇ ਸਾਹਮਣੇ ਹੈ, ਜੋ ਕੁਝ ਸਾਡੇ ਹੱਥ ਦੇ ਵਿੱਚ ਹੈ, ਆਪ ਜੀ ਨੂੰ ਉਹੀ ਪਰੋਸ ਸਕਦੇ ਹਾਂ, ਆਪ ਜੀ ਨੂੰ ਉਹੀ ਸਹੂਲਤ ਦੇ ਸਕਦੇ ਹਾਂ। ਜੇ ਅੱਜ ਇੱਕ ਕੇਂਦਰੀ ਮੰਤਰੀ ਵੀ ਇਹ ਗੱਲ ਕਹਿੰਦਾ, ਜੇ ਅੱਜ ਇੱਕ ਸਾਬਕਾ ਮੰਤਰੀ ਵੀ ਇਹ ਗੱਲ ਕਹਿੰਦਾ, ਮਤਲਬ ਇਹ ਹੈ ਕਿ ਖਬਰ ਭਾਈ ਇਹ ਵੱਡੀ ਆ, ਕਿਉਂਕਿ ਵੱਡੀ ਖਬਰ ਉਦੋਂ ਹੀ ਬਣਦੀ ਜਦੋਂ ਕੋਈ ਵੱਡੀ ਹਸਤੀ ਕਹਿ ਦੇਵੇ। ਨਹੀਂ ਤਾਂ ਤੁਸੀਂ ਜਾਂ ਮੈਂ ਆਪਣਾ ਤਜਰਬਾ ਸਾਂਝਾ ਕਰੀਏ, ਉਹ ਖਬਰ ਥੋੜ੍ਹੀ ਬਣਦੀ ਆ। ਅਖਬਾਰ ਦੇ ਵਿੱਚ ਇੱਕ ਕੋਨੇ ਦੇ ਵਿੱਚ ਜਿਵੇਂ ਨਾਂ ਦੀ ਬਦਲੀ ਦਾ ਇਸ਼ਤਿਹਾਰ ਹੁੰਦਾ, ਨਹੀਂ ਤਾਂ ਆਮ ਤੌਰ ਦੇ ਉੱਤੇ ਬੰਦੇ ਦੀ ਖਬਰ ਐ ਨੁੱਕਰੇ ਜਿਹੇ ਲੱਗੀ ਹੁੰਦੀ, ਉਹਦਾ ਕੋਈ ਅਰਥ ਨਹੀਂ ਨਿਕਲਦਾ। ਪਰ AIR INDIA ਦਾ ਮਾੜਾ ਹਾਲ ਇੰਨਾ ਕਿਉਂ ਆ? ਕਿਉਂਕਿ AIR INDIA ਦੇ ਵਿੱਚੋਂ ਕਦੇ ਖਬਰ ਆਉਂਦੀ ਜੀ ਕਿਹਦੀਆਂ ਸੀਟਾਂ ਟੁੱਟੀਆਂ, ਕਦੇ ਖਬਰ ਆਉਂਦੀ ਹੈ ਜੀ ਕਿਹਦੀਆਂ ਸਕਰੀਨਾਂ ਨਹੀਂ ਚੱਲ ਰਹੀਆਂ, ਕਦੇ ਖਬਰ ਆਉਂਦੀ ਜੀ ਫਲਾਈਟ ਲੇਟ ਹੋ ਗਈ, ਕਦੇ ਖਬਰ ਆਉਂਦੀ ਜੀ ਤਕਨੀਕੀ ਖਰਾਬੀ ਪੈ ਗਈ, ਕਦੇ ਖਬਰ ਆਉਂਦੀ ਜੀ ਇਹਦੇ ਵਿੱਚ ਵਾਸ਼ਰੂਮ ਨਹੀਂ ਸਹੀ ਸੀ, ਕਦੇ ਖਬਰ ਆਉਂਦੀ ਜੀ ਦਰਵਾਜ਼ਾ ਖੁੱਲ੍ਹ ਗਿਆ, ਕਦੇ ਕੋਈ ਖਬਰ, ਕਦੇ ਕੋਈ ਖਬਰ। ਲੋਕਾਂ ਦਾ ਵੱਡਾ ਹਿੱਸਾ ਇਹ ਗੱਲ ਕਹਿੰਦਾ ਕਿ ਭਾਈ ਜਦੋਂ ਅਸੀਂ ਟਿਕਟ ਬੁੱਕ ਕਰਵਾਉਂਦੇ ਆ, ਜੇ ਤੁਸੀਂ ਥੋੜ੍ਹਾ ਜਿਹਾ ਪ੍ਰੀਮੀਅਮ ਲੈਂਦੇ ਆ ਤੇ ਉਹ ਕਹਿੰਦੇ ਜੀ ਜੇਕਰ ਥੋੜ੍ਹੇ ਜਿਹਾ ਖੁੱਲ੍ਹੀ ਥਾਂ ਦੇ ਵਿੱਚ ਪੈਰ ਥੋੜ੍ਹੇ ਜਿਹੇ ਖੁੱਲ੍ਹੇ ਰੱਖ ਕੇ ਬਹਿਣਾ, ਮੂਹਰੇ ਤੁਹਾਡੇ ਸਪੇਸ ਹੋਵੇ, ਫਿਰ ਭਾਈ ਇੰਨੇ ਪੈਸੇ ਵੱਧ ਲੱਗਣਗੇ।
ਬਿਜ਼ਨਸ ਕਲਾਸ ਦੇ ਇੰਨੇ ਪੈਸੇ ਲੱਗਣਗੇ, ਫਸਟ ਕਲਾਸ ਦੇ ਇੰਨੇ ਪੈਸੇ ਲੱਗਣਗੇ, ਪਰ ਇੰਨਾ ਮੰਦੜਾ ਹਾਲ ਕਿਉਂ ਆ? ਇਸ ਕਰਕੇ ਜਿਹੜੇ ਲੋਕ ਆ ਉਹਨਾਂ ਨੂੰ ਲੁੱਟਿਆ ਕਿਉਂ ਜਾ ਰਿਹਾ? ਉਹਨਾਂ ਦੀ ਕਿਰਤ ਕਮਾਈ ਦੇ ਉੱਤੇ, ਉਹਨਾਂ ਦੀ ਮਿਹਨਤ ਦੀ ਕਮਾਈ ਦੇ ਉੱਤੇ ਸੱਟ ਕਿਹੜੇ ਕਾਰਨ ਕਰਕੇ ਮਾਰੀ ਜਾ ਰਹੀ ਆ? ਲੋਕਾਂ ਦੇ ਮਨਾਂ ਵਿੱਚ ਸਵਾਲ ਤੈਰਦਾ। ਮੈਂ ਹੈਰਾਨ ਹੁੰਦਾ ਕਦੇ-ਕਦੇ, ਕਈ ਵਾਰੀ ਖਬਰਾਂ ਇਹ ਵੀ ਆਉਂਦੀਆਂ ਕਿ AIR INDIA ਦੇ ਵਿੱਚ ਫਲਾਣੀ ਥਾਂ ਦੇ ਉੱਤੇ ਲੜਾਈ ਹੋ ਗਈ ਤੇ ਵਿੱਚ ਸਟਾਫ ਵੀ ਸ਼ਾਮਲ ਹੋ ਗਿਆ। ਕਦੇ-ਕਦੇ ਲੱਗਦਾ ਵੀ ਸਭ ਤੋਂ ਵੱਧ ਅਨਪ੍ਰੋਫੈਸ਼ਨਲ ਲੋਕਾਂ ਦੇ ਵੱਲੋਂ ਇੱਥੇ ਆ ਕੇ ਕੰਮ ਕੀਤਾ ਗਿਆ। ਮੈਂ ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਪਰ ਜਦੋਂ ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਆਮ ਤੌਰ ਦੇ ਉੱਤੇ ਅਸੀਂ ਇਹ ਗੱਲ ਕਹਿੰਦੇ ਆ ਕਿ ਭਾਈ ਜਿਹੜੇ ਹੈਗੇ ਨਾ ਸਰਕਾਰੀ ਅਦਾਰੇ, ਉਹ ਚਲੋ ਢਿੱਲੇ ਮੱਠੇ ਹੁੰਦੇ, ਜਦੋਂ ਨਿੱਜੀ ਹੱਥਾਂ ਵਿੱਚ ਚਲੇ ਜਾਂਦੇ ਉਹ ਵਧੀਆ ਹੋ ਜਾਂਦੇ ਆ। ਨਿੱਕੇ ਨਿੱਕੇ ਦੇਸ਼ ਆ ਚਿੜੀ ਦੇ ਪੂੰਝੇ ਜਿੱਡੇ, ਕਦੇ ਸੋਚਿਆ ਵੀ ਮਲੇਸ਼ੀਅਨ ਏਅਰਲਾਈਨ ਦੀਆਂ ਇਹੋ ਜਿਹੀਆਂ ਖਬਰਾਂ ਆਈਆਂ ਹੋਣ, ਸਿੰਗਾਪੁਰ ਏਅਰਲਾਈਨ ਦੀਆਂ ਇਹੋ ਜਿਹੀਆਂ ਖਬਰਾਂ ਹੋਣ, ਥਾਈ ਏਅਰਲਾਈਨ ਦੀਆਂ ਇਹੋ ਜਿਹੀਆਂ ਖਬਰਾਂ ਹੋਣ? ਉਹ ਦੁਨੀਆ ਦੇ ਵਿੱਚ ਚੋਟੀ ਦੀਆਂ ਏਅਰਲਾਈਨਾਂ ਦੇ ਵਿੱਚ ਆਉਂਦੀਆਂ, ਪਰ ਭਾਰਤ ਦੇ ਵਿੱਚ ਕਿਉਂ ਇਦਾਂ? ਭਾਰਤ ਦੀ ਇੱਕੋ ਇੱਕ ਏਅਰਲਾਈਨ ਹੈ ਇੰਟਰਨੈਸ਼ਨਲ, ਉਹ ਹੈਗੀ ਜੀ AIR INDIA, ਤੇ AIR INDIA ਦੇ ਬਾਰੇ ਕਦੇ ਚੱਜ ਦੀ ਖਬਰ ਨਹੀਂ ਆਈ। ਸੋ ਇਸ ਗੱਲ ਕਰਕੇ ਲੋਕ ਪਰੇਸ਼ਾਨ ਆ। ਮੇਰਾ ਦੋਸਤ ਹੈ ਇੱਕ, ਉਹ ਬਰਮਿੰਘਮ ਦੇ ਵਿੱਚ ਰਹਿੰਦਾ, ਉਹ ਮੈਨੂੰ ਅਕਸਰ ਗੱਲ ਕਹਿੰਦਾ ਹੁੰਦਾ, ਬਾਈ ਜੀ ਅਸੀਂ ਨਾ ਇਸ ਲਾਲਚ ਦੇ ਵਿੱਚ ਟਿਕਟ ਲੈ ਲੈਂਦੇ ਹਾਂ, ਬਰਮਿੰਘਮ ਤੋਂ ਸਿੱਧੀ ਅੰਮ੍ਰਿਤਸਰ ਦੀ ਫਲਾਈਟ ਆ, ਵੀ ਰਾਹ ਦੇ ਵਿੱਚ ਸਾਨੂੰ ਦਿੱਲੀ ਰੁਕਣਾ ਨਹੀਂ ਪੈਂਦਾ। ਪਰ ਕਹਿੰਦਾ ਵੀ ਜੇਕਰ ਇਹ ਵੇਲੇ ਸਿਰ ਤੁਰ ਪਵੇ ਸਾਨੂੰ ਫੇਰ ਹੈਰਾਨੀ ਹੁੰਦੀ ਆ, ਜੇ ਇਹ 5 ਘੰਟੇ, 7 ਘੰਟੇ, 8 ਘੰਟੇ ਲੇਟ ਹੋਵੇ ਸਾਨੂੰ ਇਸ ਗੱਲ ਤੇ ਹੈਰਾਨੀ ਨਹੀਂ ਹੁੰਦੀ। ਸੋ ਮੇਰੀ ਬੇਨਤੀ ਹੈ ਵੀ ਜੇਕਰ ਤੁਹਾਡੇ ਕੋਲੇ ਖੁੱਲ੍ਹਾ ਡੁੱਲਾ ਸਮਾਂ ਹੈ, ਤੁਸੀਂ AIR INDIA ਜ਼ਰੂਰ ਬੁੱਕ ਕਰਿਆ ਕਰੋ। ਪਰ AIR INDIA ਦੇ ਪ੍ਰਬੰਧਾਂ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ, ਪਤਾ ਨਹੀਂ ਮੈਨੇਜਮੈਂਟ ਕਿੱਥੇ ਸੁੱਤੀ ਪਈ ਆ, ਉਹਨੂੰ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ ਆ। ਇਹ ਨਹੀਂ ਵੀ ਆਪਾਂ ਐਪ ਦੇ ਉੱਤੇ ਕੋਈ ਆਪਦੀ ਕੰਪਲੇਨ ਪਾਤੀ, ਉਹਨਾਂ ਨੇ ਅੱਗੋਂ ਕਹਤਾ ਜੀ ਅਸੀਂ ਇਹਦੇ ਉੱਤੇ ਢੁਕਵੀਂ ਕਾਰਵਾਈ ਕਰਾਂਗੇ, ਗੱਲ ਉੱਥੇ ਹੋ ਗਈ। ਇਹ ਸਰਕਾਰੀ ਅਦਾਰਿਆਂ ਦੇ ਵਿੱਚ ਹੁੰਦਾ ਵੀ ਤੁਸੀਂ ਸ਼ਿਕਾਇਤ ਕਰੋ, ਉਹ ਕਹਿੰਦੇ ਜੀ ਅਸੀਂ ਕਮੇਟੀ ਬਣਾਤੀ, ਉਹ ਕਹਿੰਦੇ ਅਸੀਂ ਇਹ 'ਤੇ ਕਾਰਵਾਈ ਕਰਾਂਗੇ, ਅਸੀਂ ਇਹਦੀ ਪੜਤਾਲ ਕਰ ਰਹੇ ਹਾਂ। ਲੋਕਾਂ ਦੀ ਖੱਜਲਤਾ ਨਹੀਂ ਹੋਣੀ ਚਾਹੀਦੀ। ਕਦੇ ਤਾਂ ਖਬਰ ਆਵੇ, ਜਦੋਂ ਵੀ ਏਅਰਲਾਈਨ ਦੀ ਖਬਰ ਆਊਗੀ ਕੋਈ ਮੰਦੜੀ, ਉਹਦੇ ਵਿੱਚ AIR INDIA ਦਾ ਨਾਂ 10 ਪਿੱਛੇ 7 ਦੇ ਵਿੱਚ ਹੋਊਗਾ, 20 ਦੇ ਪਿੱਛੇ 15-16 ਦੇ ਵਿੱਚ ਨਾਂ ਹੋਊਗਾ ਵੀ ਇਹ AIR INDIA ਦਾ ਕੰਮ ਹੀ ਹੋਣਾ, ਲੋਕਾਂ ਦੇ ਮਨ ਦੇ ਵਿੱਚ ਇਹ ਰਾਏ ਬਣੀ ਪਈ ਆ। ਸੋ ਇਸ ਗੱਲ ਦੇ ਵੱਲ ਗੌਰ ਕਰਨੀ ਚਾਹੀਦੀ। ਦੂਜੀ ਗੱਲ, ਪੰਜਾਬ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਭੈਣਾਂ ਵੀਰ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਉਹ ਇਸ ਕਰਕੇ ਗਏ ਆ ਕਿਉਂਕਿ ਉਹਨਾਂ ਨੇ ਆਪਦੀ ਕਿਰਤ ਕਮਾਈ ਆ ਜਿਹੜੀ ਕਰਨੀ ਆ, ਉਹਨਾਂ ਨੂੰ ਉੱਥੇ ਸੁਰੱਖਿਆ, ਉਹਨਾਂ ਨੂੰ ਸਹੂਲਤਾਂ ਉੱਥੇ ਵੱਧ ਚਾਹੀਦੀਆਂ। ਉਹਨਾਂ ਨੇ ਬੜੀ ਮਿਹਨਤ ਕਰਕੇ ਆਪਦੇ ਪੈਰ ਪੱਕੇ ਕੀਤੇ ਆ। ਪਰ ਕਦੇ ਸੋਚ ਕੇ ਦੇਖੋ ਵੀ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਹੋ ਗਏ, ਕਿੰਨੇ ਲੋਕਾਂ ਦੇ ਘਰਾਂ ਦੇ ਉੱਤੇ ਕਬਜ਼ੇ ਹੋ ਗਏ। ਤੇ ਸਾਡੇ ਤਾਂ ਪੰਜਾਬੀਆਂ ਦੀ ਇੱਕ ਆਦਤ ਆ ਵੀ ਜੇਕਰ ਬੰਦੇ ਨੂੰ ਦਿਸ ਵੀ ਰਿਹਾ ਹੁੰਦਾ ਵੀ ਭਾਈ ਇਸ ਬੰਦੇ ਨੇ ਮਾਤੜ ਬੰਦੇ ਨੂੰ ਆਪਣੇ ਘਰ ਦੇ ਵਿੱਚ ਬਿਠਾਇਆ ਸੀ ਮਦਦ ਦੇ ਲਈ, ਵੀ ਚਲੋ ਮੇਰਾ ਬੂਹਾ ਖੁੱਲ੍ਹਾ ਰਹੂਗਾ, ਇਹਨੂੰ ਕਿਰਾਇਆ ਨਾ ਪਊਗਾ, ਇਹਦੀ ਮਦਦ ਹੋ ਗਈ, ਸਾਡੀਆਂ ਜੋੜੀਆਂ ਨੂੰ ਤਾਕੀਆਂ ਨੂੰ ਸਿਉਂਕ ਨਾ ਲੱਗੂਗੀ। ਪਰ ਕਿੰਨੀ ਵਾਰ ਦੇਖਿਆ ਕਿ ਜਦੋਂ ਉਹ 4 ਵਰਿਆਂ ਬਾਅਦ ਆਏ, 2 ਵਰਿਆਂ ਬਾਅਦ ਆਏ, ਉਹਨਾਂ ਨੇ ਕਬਜ਼ਾ ਕਰ ਲਿਆ। ਫਿਰ ਪਿੰਡ ਦੇ ਲੋਕ ਜਦੋਂ ਇਕੱਠੇ ਹੁੰਦੇ ਕਹਿਣਗੇ ਤੈਨੂੰ ਬਾਈ ਕੀ ਫਰਕ ਪੈਂਦਾ, ਤੂੰ ਤਾਂ ਡਾਲਰਾਂ 'ਚ ਖੇਡਦਾ, ਇਹਦੇ ਮੂੰਹ ਤੇ ਮਾਰ 5, 7, 10 ਲੱਖ ਰੁਪਈਆ। ਫਿਰ ਲੋਕ ਇਸ ਪਾਸੇ ਨੂੰ ਤੁਰ ਪੈਂਦੇ ਆ। ਜਗਰਾਉਂ ਦੇ ਵਿੱਚ ਪਿੰਡ ਆ ਮੋਹੀ, ਮੋਹੀ ਪਿੰਡ ਦਾ ਮਨਦੀਪ ਸਿੰਘ, ਮਨਦੀਪ ਸਿੰਘ ਹੈਗਾ ਜੀ ਕੈਲੀਫੋਰਨੀਆ ਦੇ ਵਿੱਚ ਰਹਿੰਦਾ। 2024 ਦੇ ਵਿੱਚ ਉਹ ਕਈ ਵਰਿਆਂ ਬਾਅਦ, ਕਾਫੀ ਲੰਮੇ ਸਮੇਂ ਬਾਅਦ ਆਪਦੇ ਪਿੰਡ ਦੇ ਵਿੱਚ ਆਇਆ। ਜਦੋਂ ਉਹਨੇ ਘਰ ਦਾ ਜਾ ਕੇ ਬੂਹਾ ਖੋਲ੍ਹਿਆ, ਵਿੱਚ ਹੋਰ ਲੋਕ ਬੈਠੇ ਆ।
ਜ਼ਮੀਨ ਦੇ ਉੱਤੇ ਕਬਜ਼ਾ ਹੋਣ ਦੀ ਤਿਆਰੀ ਆ, ਸੰਦ ਖੇਤੀਬਾੜੀ ਵਾਲੇ ਵੇਚ ਦਿੱਤੇ ਗਏ ਆ, ਮੋਟਰ ਦੇ ਉੱਤੇ ਕਬਜ਼ਾ ਹੋ ਗਿਆ। ਉਹਨੇ ਪੁਲਿਸ ਦੇ ਕੋਲੇ ਸ਼ਿਕਾਇਤ ਕਰਵਾਈ, ਪੁਲਿਸ ਨੇ ਹੁਣ ਲੰਮੇ ਸਮੇਂ ਬਾਅਦ 10 ਲੋਕਾਂ ਦੇ ਉੱਤੇ ਪਰਚਾ ਦਰਜ ਕੀਤਾ ਤੇ ਪੁਲਿਸ ਆ ਜਿਹੜੀ ਉਹ ਹੁਣ ਉਹਨਾਂ ਬੰਦਿਆਂ ਨੂੰ ਲੱਭ ਰਹੀ ਆ। ਕਈਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋਇਆ, ਕਈਆਂ ਦੇ ਉੱਤੇ ਨਾਂ ਸਮੇਤ ਨਹੀਂ ਹੋਇਆ। ਪਰ ਸਵਾਲ ਇਹ ਪੈਦਾ ਹੁੰਦਾ ਵੀ ਆਹ ਕੁਝ ਆਮ ਹੋਈ ਜਾਂਦਾ। ਮੈਂ ਭੈਣਾਂ ਵੀਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਦੇਖੋ ਮਨਦੀਪ ਸਿੰਘ ਨੂੰ ਜੇ ਇਨਸਾਫ ਮਿਲ ਜੇ ਸਹੀ ਤਰੀਕੇ ਦੇ ਨਾਲ ਤਾਂ ਭਵਿੱਖ ਦੇ ਵਿੱਚ ਬਾਕੀ NRI ਪਰਿਵਾਰਾਂ ਨੂੰ ਹੌਸਲਾ ਹੋਊਗਾ ਵੀ ਯਾਰ ਇੱਥੇ ਇਨਸਾਫ ਵੀ ਮਿਲ ਜਾਂਦਾ। ਪਰ ਜੇ ਵਿਚਾਰਾ ਧੱਕੇ ਤੋੜੇ ਖਾਂਦਾ ਰਿਹਾ, ਬਾਅਦ ਦੇ ਵਿੱਚ ਇਹਦੀ ਕਿਸੇ ਨੇ ਸੁਣਵਾਈ ਨਾ ਕੀਤੀ, ਹੋਰ ਲੋਕਾਂ ਤੱਕ ਵੀ ਸੁਨੇਹਾ ਇਹੀ ਪਹੁੰਚਣਾ ਵੀ ਭਾਈ ਉੱਥੋਂ ਸਾਰਾ ਕੁਝ ਵੇਚ ਦਿਓ, ਉੱਥੇ ਕੱਖ ਨਹੀਂਗਾ, ਨਿਕਲ ਚੱਲੋ ਜਿਹੜਾ ਕੁਝ ਹੈਗਾ ਲੈ ਕੇ, ਕੋਈ ਫਾਇਦਾ ਨਹੀਂ ਉੱਥੇ ਧੱਕੇ ਖਾਣ ਦਾ। ਫਿਰ ਲੋਕਾਂ ਦੇ ਵਿੱਚ ਇਹ ਸੁਨੇਹਾ ਜਾਊਗਾ। ਬੇਨਤੀ ਮੇਰੀ ਇਹ ਆ ਵੀ ਵਿਦੇਸ਼ਾਂ ਦੇ ਵਿੱਚੋਂ ਭੈਣਾਂ ਵੀਰ ਆਉਂਦੇ ਆ, ਕੋਈ ਮਹੀਨੇ ਲਈ ਆਉਂਦਾ, ਕੋਈ 20 ਦਿਨ ਲਈ ਆਉਂਦਾ, ਕੋਈ 1.5 ਮਹੀਨੇ ਲਈ ਆਉਂਦਾ, ਕੋਈ 15 ਦਿਨ ਲਈ ਆਉਂਦਾ। ਜਦੋਂ ਤੁਸੀਂ ਆਉਂਦੇ ਆ ਆਪਦੇ ਬਾਕੀ ਜ਼ਰੂਰੀ ਕੰਮਾਂ ਦੇ ਨਾਲ ਨਾਲ ਪਟਵਾਰੀ ਦੇ ਕੋਲੇ ਜਾ ਕੇ, ਕਾਨੂੰਗੋ ਦੇ ਕੋਲੇ ਜਾ ਕੇ ਤੇ ਫਰਦ ਕਢਾ ਲਿਆ ਕਰੋ ਤੇ ਜਮ੍ਹਾਂਬੰਦੀ ਵੀ ਲੈ ਲਿਆ ਕਰੋ। 2 ਵਰਿਆਂ ਦੇ ਵਿੱਚ ਕੋਈ ਵਿੱਚ ਦੇ ਕੋਈ ਗੁਣਤਰ ਤਾਂ ਨਹੀਂ, ਨਵੀਂ ਕੋਈ ਤਕਨੀਕੀ ਗੱਲ ਤਾਂ ਨਹੀਂ ਸ਼ਾਮਲ ਕੀਤੀ, ਕੋਈ ਵਾਧ ਘਾਟ ਤਾਂ ਨਹੀਂ ਕੀਤੀ, ਖਸਰਾ ਨੰਬਰ ਸਹੀ ਹੈ ਤੁਹਾਡੇ ਖੇਤਾਂ ਦੇ, ਇਸ ਗੱਲ ਨੂੰ ਚੈੱਕ ਕਰ ਲਿਆ ਕਰੋ। ਬਾਅਦ ਦੇ ਵਿੱਚ ਭਾਈ ਵਕੀਲ ਲੱਭਣ ਦੇ ਉੱਤੇ ਮਹੀਨਾ ਲੱਗ ਜਾਂਦਾ ਤੇ ਤਰੀਕ ਪੈਣ ਦੇ ਉੱਤੇ 3 ਮਹੀਨੇ ਲੱਗ ਜਾਂਦੇ ਆ। ਤੁਸੀਂ ਫੇਰ 20 ਦਿਨਾਂ ਬਾਅਦ ਜਾਣਾ ਹੁੰਦਾ, 1.5 ਲੱਖ ਦੀ ਤੁਸੀਂ ਟਿਕਟ ਲੈਣੀ ਹੈ, ਸਾਲ ਬਾਅਦ ਫੇਰ ਆਉਣੇ, ਉਦੋਂ ਤੱਕ ਉਵੇਂ ਦਾ ਉਵੇਂ ਕੰਮ ਹੁੰਦਾ, ਜੱਜ ਉਦੋਂ ਤੱਕ ਕਈ ਬਦਲ ਜਾਂਦੇ ਆ। ਸੋ ਇਸ ਕਰਕੇ ਜਦੋਂ ਆਉਣੇ ਆਪਣੇ ਪਿੰਡ, ਇਸ ਗੱਲ ਦੇ ਵੱਲ ਗੌਰ ਕਰਿਆ ਕਰੋ। ਨਾਲੇ ਵੈਸੇ ਵੀ ਅੱਜ ਕੱਲ੍ਹ ਤਾਂ ਨਾ ਮੈਂ ਸੋਚਦਾ ਹੁੰਨਾ ਵੀ ਸੱਚੀ ਮੁੱਚੀ ਜਿਹੜੀ ਚੀਜ਼ ਦੇ ਵਿੱਚ ਤੁਸੀਂ ਆਪ ਰਹਿੰਦੇ ਹੋ, ਸਿਰਫ ਉਹ ਚੀਜ਼ ਤੁਹਾਡੀ ਆ। ਤੁਹਾਨੂੰ ਮਜਬੂਰੀਆਂ ਦੇ ਵਿੱਚ ਜਿੰਦੇ ਲਾਉਣੇ ਪੈਂਦੇ ਆ। ਜੇ ਚੋਰੀ ਨਾ ਵੀ ਹੋਵੇ ਤਾਂ ਘਰ ਖੰਡਰ ਬਣ ਜਾਂਦਾ ਤੇ ਪਹਿਲੀ ਗੱਲ ਚੋਰੀ ਹੀ ਹੋ ਜਾਣੀ ਹੈ ਜਦੋਂ ਤੁਸੀਂ ਘਰ ਦੇ ਵਿੱਚ ਨਹੀਂ ਆ। ਮੈਂ ਹਰ ਰੋਜ਼ ਹੀ ਇਹੋ ਜਿਹੀਆਂ ਖਬਰਾਂ ਪੜ੍ਹਦਾ, ਸਾਡੇ ਆਲੇ ਦੁਆਲੇ ਦੇ ਵਿੱਚ ਵੀ ਕਈ ਆਪਦੇ ਅੱਖੀਂ ਦੇਖਿਆ ਵੀ ਆਹ ਕੁਝ ਹੋ ਗਿਆ, ਟੂਟੀਆਂ ਤੱਕ ਨਹੀਂ ਛੱਡਦੇ। ਮੇਰਾ ਇੱਕ ਦੋਸਤ ਆ, ਉਹਦੇ ਘਰ ਦੇ ਥੱਲੜੇ ਪਾਸੇ ਉਹ ਆਪ ਰਹਿੰਦਾ, ਜਦੋਂ ਵਿਦੇਸ਼ ਦੇ ਵਿੱਚੋਂ ਆ ਜੇ ਸਾਲ 2 ਸਾਲ ਬਾਅਦ, ਤੇ ਉੱਪਰਲਾ ਹਿੱਸਾ ਜਿਹੜੀ ਪਹਿਲੀ ਮੰਜ਼ਿਲ ਆ ਉਹਨੇ ਦਿੱਤੀ ਹੋਈ ਕਿਰਾਏ ਦੇ ਉੱਤੇ। 3-4 ਸਾਲਾਂ ਬਾਅਦ ਉਹਨੇ ਉਹਨਾਂ ਕਿਰਾਏਦਾਰਾਂ ਨੂੰ ਕਿਹਾ ਵੀ ਤੁਸੀਂ ਹੁਣ ਚਲੇ ਜਾਓ, ਤੁਸੀਂ ਕੋਈ ਹੋਰ ਘਰ ਦੇਖ ਲਓ, ਅਸੀਂ ਘਰ ਦੇ ਨਾ ਮੁਰੰਮਤ ਕਰਨੀ ਆ। ਬੰਦਾ ਚਲੋ ਆਨੀ ਬਹਾਨੀ ਕਹਿੰਦਾ ਹੀ ਵੀ ਭਾਈ ਹੁਣ ਹੋਰ ਬੰਦੇ ਬਦਲ ਲੈਂਦੇ ਆ। ਉਹ ਗਏ ਨਹੀਂ। ਉਹਨੇ 4-5 ਵਾਰੀ ਕਿਹਾ, ਉਹ ਗਏ ਨਹੀਂ। ਉਹਨੇ ਇੱਕ ਦਿਨ ਦਬਕੇ ਨਾਲ ਗੱਲ ਕਹੀ, ਕਹਿੰਦਾ ਮੈਂ ਪਰਸੋਂ ਵਾਪਸ ਆਉਣਾ, ਮੇਰੇ ਆਉਂਦੇ ਨੂੰ ਤੁਸੀਂ ਆਪਦਾ ਸਮਾਨ ਚੱਕਿਆ ਹੋਵੇ, ਤੁਸੀਂ ਜਿੱਥੇ ਮਰਜ਼ੀ ਜਾਓ, ਮੈਂ ਭਾਈ ਆਪਦੇ ਘਰ ਦੀ ਮੁਰੰਮਤ ਕਰਾਉਣੀ ਆ। ਜਾਂਦੇ ਹੋਏ ਘਰ ਦੇ ਪੱਖੇ ਵੀ ਲਾਹ ਕੇ ਲੈ ਗਏ, ਜਾਂਦੇ ਹੋਏ ਟਿਊਬਾਂ ਵੀ ਲਾਹ ਕੇ ਲੈ ਗਏ, ਗੀਜ਼ਰ ਵੀ ਲੈ ਗਏ, ਕੂਲਰ ਵੀ ਲੈ ਗਏ, ਏਸੀ ਵੀ ਲੈ ਗਏ, ਸਿਲੰਡਰ ਵੀ ਲੈ ਗਏ। ਤੇ ਲੋਕਾਂ ਨੇ ਇਹ ਗੱਲ ਦੱਸੀ, ਗੁਆਂਢੀਆਂ ਨੇ, ਵੀ ਭਾਈ ਤੁਹਾਡੇ ਬੂਹੇ ਖਾਲੀ ਪਏ ਆ, ਖੁੱਲੇ ਪਏ ਆ। ਹੁਣ ਉਹ ਪਤਾ ਨਹੀਂ ਕਿੱਧਰ ਗਏ, ਲੱਭਣ ਦਾ ਕੰਮ ਬਣ ਜੂ, ਵਿਚਾਰਾ 20 ਦਿਨ ਦੇ ਲਈ ਆਇਆ, ਕਿਹਨੂੰ ਕਿਹਨੂੰ ਲੱਭ ਲੂਗਾ। ਇਸ ਕਰਕੇ ਭਾਈ ਚੁਕੰਨੇ ਰਹਿਣ ਦੇ ਵਿੱਚ ਫਾਇਦਾ, ਕੱਲੇ ਕੈਮਰੇ ਦੇਖ ਕੇ ਤੇ ਐਂ ਵੇਖੀ ਜਾਗੇ ਵੀ ਨਹੀਂ ਘਰੇ ਕੋਈ ਨਹੀਂ ਵੜਿਆ, ਕੋਈ ਨਹੀਂ ਘਰੇ ਵੜਿਆ। ਅਸੀਂ ਤੁਹਾਡੀ ਮਿਹਨਤ ਨੂੰ ਤੇ ਅਸੀਂ ਤੁਹਾਡੇ ਸਮੇਂ ਨੂੰ ਸਮਝ ਸਕਦੇ ਹਾਂ, ਪਰ ਗੱਲ ਅਸਲ ਦੇ ਵਿੱਚ ਇਹ ਆ ਕਿ ਬਹੁਤ ਕੁਝ ਇਹੋ ਜਿਹਾ ਹੋਈ ਜਾਂਦਾ ਜਿਹੜਾ ਚੰਗੇ ਤੋਂ ਉਲਟਾ। ਤੁਹਾਡੀਆਂ ਜ਼ਮੀਨਾਂ ਸਹੀ ਸਲਾਮਤ ਰਹਿਣ, ਤੁਹਾਡੇ ਘਰ ਆ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ। ਤੁਸੀਂ 2-2, 4-4, 5-5 ਥਾਵਾਂ ਦੇ ਉੱਤੇ ਆਪਣੇ ਘਰ ਲੈ ਕੇ ਰਹੋ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਇਹਨਾਂ ਦੀ ਪੈਰਵੀ ਵੀ ਕਰਨੀ ਪੈਣੀ ਆ। ਜਿਵੇਂ ਅਸੀਂ ਬਾਕੀ ਕੰਮਾਂ ਦੇ ਵੱਲ ਗੌਰ ਕਰਦੇ ਹਾਂ, ਇਹ ਵੀ ਕਰਨਾ ਪੈਣਾ। ਕਈ ਦੋਸਤ ਇਹ ਵੀ ਗੱਲ ਕਹਿੰਦੇ ਵੀ ਬਾਈ ਅਸੀਂ ਹੁਣ ਆ ਰਹੇ ਹਾਂ, ਸਾਰਾ ਕੁਝ ਵੇਚ ਵੱਟ ਕੇ ਬਾਹਰ ਚਲੇ ਜਾਣਾ। ਮੈਂ ਕਿਹਾ ਉਹ ਕਿਉਂ? ਕਹਿੰਦੇ ਬਾਈ ਜੀ ਸਾਡੇ ਨਿਆਣੇ ਜੰਮੇ ਬਾਹਰ, ਉਹਨਾਂ ਨੂੰ ਤਾਂ ਇੱਥੇ ਪਤਾ ਹੀ ਨਹੀਂ ਵੀ ਭਾਈ ਕਿਹੜੇ ਪਾਸੇ ਆਪਣਾ ਖੇਤ ਆ। ਤੇ ਜੇ ਸਾਡੇ ਮਰਨ ਤੋਂ ਬਾਅਦ ਕਿਸੇ ਨੇ ਖੇਤ ਤੇ ਕਬਜ਼ਾ ਕਰ ਲਿਆ, ਇਹਨਾਂ ਨੂੰ ਤਾਂ ਇਹ ਨਹੀਂ ਪਤਾ ਪਟਵਾਰੀ ਕਿੱਥੇ ਮਿਲਦਾ, ਇਹਨਾਂ ਨੂੰ ਇਹ ਪਤਾ ਨਹੀਂ ਕਾਨੂੰਗੋ ਕੀ ਹੁੰਦਾ, ਇਹਨਾਂ ਨੂੰ ਇਹ ਨਹੀਂ ਪਤਾ ਖਸਰਾ ਨੰਬਰ ਕੀ ਹੁੰਦਾ, ਇਹਨਾਂ ਨੂੰ ਨਹੀਂ ਪਤਾ ਜਮ੍ਹਾਂਬੰਦੀ ਕੀ ਹੁੰਦੀ ਆ, ਇਹਨਾਂ ਨੂੰ ਨਹੀਂ ਪਤਾ ਆੜ ਕੀ ਹੁੰਦੀ ਆ, ਇਹਨਾਂ ਨੂੰ ਪਤਾ ਗਵਾਹ ਕੀ ਹੁੰਦੇ ਆ। ਇਸ ਕਰਕੇ ਭਾਈ ਮਗਰੋਂ ਜੋ ਇਹ ਖੱਜਲ ਹੁੰਦੇ ਰਹਿਣਗੇ, ਆਪਾਂ ਵੇਲੇ ਸਿਰ ਹੀ ਕੰਮ ਆਪਦਾ ਨਿਬੇੜ ਜਾਣਾ। ਇਹ ਲੋਕਾਂ ਦੇ ਮਨਾਂ ਦੇ ਵਿੱਚ ਡਰ ਪੈਦਾ ਹੋਇਆ। ਜਿਹੜੇ NRI ਭੈਣਾਂ ਵੀਰ ਆਉਂਦੇ ਆ, ਜਿਹੜੇ ਇੱਥੇ ਲੰਗਰ ਲਾਉਂਦੇ ਆ, ਜਿਹੜੇ ਕਿ ਦਵਾਈਆਂ ਦੇ ਲੰਗਰ ਵੀ ਲਾਉਂਦੇ ਆ, ਜਿਹੜੇ ਗਰੀਬ ਕੁੜੀਆਂ ਦੇ ਵਿਆਹ ਕਰਦੇ ਆ, ਗਰੀਬਾਂ ਦੀ ਮਦਦ ਕਰਦੇ ਆ, ਕੈਂਸਰ ਪੀੜਤਾਂ ਦੀ ਮਦਦ ਕਰਦੇ ਆ, ਸਕੂਲੀ ਬੱਚਿਆਂ ਦੀ ਮਦਦ ਕਰਦੇ ਆ, ਉਹਨਾਂ ਨੂੰ ਆਪਾਂ ਸੋਹਣਾ ਅਹਿਸਾਸ ਕਰਾ ਕੇ ਤੋਰਿਆ ਕਰੀਏ ਤਾਂ ਜੋ ਫੇਰ ਆਉਣ, ਉਹਨਾਂ ਦੇ ਜਹਾਜ਼ ਵੱਧ ਲੈਂਡ ਕਰਨ, ਉਹਨਾਂ ਨੂੰ ਖਿੱਚਿਆ ਕਰੀਏ, ਨਾ ਕਿ ਲੱਤਾਂ ਖਿੱਚਿਆ ਕਰੀਏ, ਉਹਨਾਂ ਨੂੰ ਵਤਨ ਦੇ ਵੱਲ ਖਿੱਚਿਆ ਕਰੀਏ, ਮਾੜੇ ਤਜਰਬੇ ਕਰਾ ਕੇ ਨਾ ਭੇਜਿਆ ਕਰੀਏ। ਸਾਡੇ ਪੰਜਾਬੀਆਂ ਦੀ ਇੱਕ ਆਦਤ ਬਣ ਗਈ ਆ ਵੀ ਅਸੀਂ ਜੜ੍ਹਾਂ ਦੇ ਵਿੱਚ ਵੱਧ ਬਹਿੰਦੇ ਆ, ਨੁਕਸ ਹੀ ਕੱਢੀ ਜਾਂਦੇ, ਮੇਰੇ ਲਈ ਕੀ ਲੈ ਕੇ ਆਇਆ, ਮੇਰੇ ਲਈ ਆਹ ਨਹੀਂ ਲੈ ਕੇ ਆਇਆ। ਭੈਣ ਗੁੱਸੇ ਹੋ ਜਾਂਦੀ, ਕਦੇ ਭਰਾ ਗੁੱਸੇ ਹੋ ਗਿਆ, ਕਦੇ ਚਾਚੇ ਦਾ ਮੁੰਡਾ ਗੁੱਸੇ ਹੋ ਗਿਆ, ਕਦੇ ਤਾਏ ਦਾ ਹੋ ਗਿਆ, ਕਦੇ ਭੂਆ ਦਾ ਪੁੱਤ ਹੋ ਗਿਆ, ਕਦੇ ਦੋਸਤ ਹੋ ਗਿਆ। ਇਹ ਗੁੱਸੇ ਹੋਣਾ ਮਨਾਉਣਾ ਵੀ ਉੱਥੇ ਵੀ ਬਾਹਰਲੇ ਮੁਲਕਾਂ ਦੇ ਵਿੱਚ ਪੈਸੇ ਦਰਖਤਾਂ ਨੂੰ ਨਹੀਂ ਲੱਗੇ, ਡਾਲਰ ਜਾਂ ਪਾਉਂਡ। ਇਸ ਕਰਕੇ ਆਪਾਂ ਉਹਨਾਂ ਦੀ ਕਦਰ ਕਰਿਆ ਕਰੀਏ, ਰਿਸ਼ਤੇ ਚੀਜ਼ਾਂ ਦੇ ਨਾਲ ਨਹੀਂ। ਉਹਨਾਂ ਨੂੰ ਵੀ ਚਾਹੀਦਾ ਕਿ ਲੋੜ ਮੁਤਾਬਕ ਇੱਥੇ ਨਿਭਿਆ ਕਰਨ ਤੇ ਆਪਣਿਆਂ ਨੂੰ ਵੀ ਚਾਹੀਦਾ, ਮੈਨੂੰ ਵੀ ਚਾਹੀਦਾ ਕਿ ਜਿਹੜੇ ਬਾਹਰੋਂ ਆਉਂਦੇ ਭੈਣਾਂ ਵੀਰ, ਉਹਨਾਂ ਨੂੰ ਸਤਿਕਾਰ ਦਿਆ ਕਰੀਏ। ਉਹ ਮਜਬੂਰੀਆਂ 'ਚ ਗਏ ਤੇ ਇੱਥੇ ਆਉਣਾ ਮਜਬੂਰੀ ਨਾ ਸਮਝਣ, ਇੱਥੇ ਆਉਣ ਦਾ ਉਹਨਾਂ ਨੂੰ ਚਾਅ ਹੋਵੇ ਵੀ ਆਪਾਂ ਚੱਲੇ ਹਾਂ, ਬਹੁਤ ਖੁਸ਼ੀ ਦੀ ਗੱਲ ਆ। ਮਿਹਰਬਾਨੀ।